ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਹਨ ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਆਪਣੇ ਆਪਣੇ ਮਨ ਨੂੰ ਆਪਾਂ ਜੋੜਨਾ ਕਰੀਏ। ਸਾਨੂੰ ਗੁਰੂ ਜੀ ਕੀ ਸਮਝਾ ਰਹੇ ਹੈ ਤੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰ ਰਹੇ ਹਾਂ। ਆਓ ਆਪਾਂ ਪਹਿਲਾਂ ਪੌੜੀ ਦਾ ਜਾਪ ਕਰ ਲਈਏ ਜੀ। 10ਵੀਂ ਪੌੜੀ ਦੀ ਵਿਆਖਿਆ ਜਿਹੜੀ ਆਪਾਂ ਅੱਜ ਸ਼ੁਰੂ ਕਰਨੀ ਹੈ। ਆਓ ਸਾਰੇ ਭਾਈ ਨਾਲ ਬੋਲਿਓ। ਸੁਣਿਐ ਸਤੁ ਸੰਤੋਖੁ ਗਿਆਨ, ਸੁਣਿਐ 68 ਕਾ ਇਸ਼ਨਾਨ, ਸੁਣਿਐ ਪੜ ਪੜ ਪਾਵੈ ਮਾਣ, ਸੁਣਿਐ ਲਾਗੈ ਸਹਿਜ ਧਿਆਨ। ਨਾਨਕ ਭਗਤਾਂ ਸਦਾ ਵਿਗਾਸ। ਸੁਣਿਐ ਦੂਖ ਪਾਪ ਕਾ ਨਾਸ। ਇਹ ਹੈ ਜੀ 10ਵੀਂ ਪੌੜੀ ਜਪਜੀ ਸਾਹਿਬ ਦੀ। ਇਸ ਪੰਕਤੀ ਵਿੱਚ ਗੁਰੂ ਸਾਹਿਬ ਜੀ ਨੇ ਬਹੁਤ ਗਹਿਰਾ ਗਿਆਨ ਸਾਨੂੰ ਦ੍ਰਿੜ ਕਰਵਾਇਆ ਜੀ। ਜੋ ਵੀ ਮਨੁੱਖ ਪਰਮਾਤਮਾ ਦਾ ਨਾਮ ਧੁਨ ਨੂੰ ਸੁਣਦਾ ਹੀ ਰਹਿੰਦਾ ਹੈ, ਗੁਰੂ ਸਾਹਿਬ ਜੀ ਕਹਿੰਦੇ ਉਸ ਦੇ ਦੁੱਖਾਂ ਦਾ ਨਾਸ ਹੋ ਜਾਂਦਾ ਹੈ, ਪਾਪਾਂ ਦਾ ਨਾਸ ਹੋ ਜਾਂਦਾ ਹੈ। ਉਹ ਫਿਰ ਕਿਸੇ ਨੂੰ ਦੁੱਖ ਦੇ ਨਹੀਂ ਸਕਦਾ, ਦਿੰਦਾ ਹੀ ਨਹੀਂ ਜੀ ਦੁੱਖ, ਕਿਉਂਕਿ ਕਿਸੇ ਨੂੰ ਦੁੱਖ ਦੇਊਗਾ ਕਿਸੇ ਨੂੰ ਦੁੱਖ ਦੀ ਚੋਟ ਦੇਵਾਂਗੇ ਤੇ ਦੁੱਖ ਦੀ ਚੋਟ ਪਰਤ ਕੇ ਆਪਾਂ ਨੂੰ ਵੀ ਮਿਲੂਗੀ ਜੀ, ਵਾਪਸ ਆਉਂਦੀ ਹੈ। ਜਿਵੇਂ ਖੂਹ ਦੇ ਵਿੱਚੋਂ ਆਵਾਜ਼ ਮਾਰ ਗਈ ਤੇ ਖੂਹ ਵਿੱਚੋਂ ਵਾਪਸ ਆ ਜਾਂਦੀ ਹੈ, ਇਵੇਂ ਜਿਵੇਂ ਬਸ ਕਹਿੰਦੇ ਜੇ ਦੁੱਖ ਦੀ ਚੋਟ ਦੇਵੇਂਗਾ ਮਨਾ ਤੇ ਦੁੱਖ ਦੀ ਚੋਟ ਤੈਨੂੰ ਵੀ ਮਿਲੂਗੀ, ਜੇ ਸੁੱਖ ਦੀ ਚੋਟ ਹੀ ਕਿਸੇ ਨੂੰ ਸੁੱਖ ਹੀ ਦੇਵੇਂਗਾ ਤੇ ਬਸ ਤੈਨੂੰ ਵੀ ਪਰਤ ਕੇ ਸੁੱਖ ਹੀ ਮਿਲਣਾਗਾ, ਵਾਪਸ ਤੇਰੇ ਕੋਲ ਵੀ ਸੁੱਖ ਪਹੁੰਚੂਗਾ ਤੇਰੀ ਝੋਲੀ ਵਿੱਚ ਜੀ। ਇਹ ਨੀਗਾ ਵੀ ਜੇ ਕਿਸੇ ਨੂੰ ਤੂੰ ਸੁੱਖ ਦਿੱਤਾ ਵੀ ਤੇਰੇ ਕੋਲ ਸੁੱਖ ਨਹੀਂ ਆਊਗਾ। ਤੇ ਗੁਰੂ ਜੀ ਕਹਿੰਦੇ ਰੱਬ ਦੇ ਪਿਆਰੇ ਸਦਾ ਵਿਗਾਸ, ਸਦੀਵੀ ਖੇੜੇ ਵਿੱਚ ਰਹਿੰਦੇ ਆ ਜੀ। ਇੱਕ ਤਾਂ ਹੁੰਦੀ ਨਾ ਖੁਸ਼ੀ ਕੁਝ ਸਮੇਂ ਦੀ, ਵੀ ਘੰਟੇ ਦੀ ਖੁਸ਼ੀ ਹੈ, 4 ਘੰਟਿਆਂ ਦੀ ਖੁਸ਼ੀ ਹੈ, ਫਿਰ ਉਹ ਦੁੱਖ ਦੇ ਵਿੱਚ ਤਬਦੀਲ ਹੋ ਗਿਆ। ਤੜਕੇ ਬਿਰਤੀ ਹੋਰ ਸੀ, ਦੁਪਹਿਰੇ ਹੋਰ ਹੋ ਗਈ, ਆਥਣੇ ਹੋਰ ਹੋ ਗਈ। ਆਪਣੇ ਸਰੀਰ ਦੀ ਅਵਸਥਾ ਹੀ ਤੁਸੀਂ ਚੈੱਕ ਕਰਕੇ ਵੇਖ ਲਓ ਭਲਾਂ ਦੀ, ਸੁਬਾਹ ਅੰਮ੍ਰਿਤ ਵੇਲੇ ਉੱਠਣ ਵੇਲੇ ਤੁਹਾਡੀ ਹੋਰ ਬਿਰਤੀ ਹੋਊਗੀ, ਫਿਰ ਦੁਪਹਿਰ ਵੇਲੇ ਤੁਹਾਡੀ ਬਿਰਤੀ ਹੋਰ ਹੋਊਗੀ, ਸ਼ਾਮ ਨੂੰ ਹੋਰ ਹੋ ਜੂਗੀ। ਕਿਸੇ ਨੇ ਦੁੱਖ ਦੀ ਗੱਲ ਦੱਸ ਦਿੱਤੀ ਤਾਂ ਉਸ ਵੇਲੇ ਬਿਰਤੀ ਹੋਰ ਹੋ ਜੂਗੀ। ਬਸ ਵੱਖ-ਵੱਖ ਸਮੇਂ ਸਾਡੀ ਬਿਰਤੀ ਇੱਕੋ ਜਿਹੀ ਨਹੀਂ ਰਹਿੰਦੀ, ਪਰ ਕਹਿੰਦੇ ਰੱਬ ਦੇ ਪਿਆਰੇ ਜਿਹੜੇ ਨਾਮ ਦੀ ਧੁਨ ਨੂੰ ਸੁਣਦੇ ਹੀ ਰਹਿੰਦੇ ਐ, ਉਹਨਾਂ ਨੂੰ ਸਦਾ ਵਿਗਾਸ, ਸਦਾ ਹੀ ਖੇੜਾ ਰਹਿੰਦਾ ਜੀ। ਬਸ ਸੁਰਤ ਦੇ ਵਿੱਚ ਸਦਾ ਹੀ ਖੇੜਾ, ਖੇੜਾ ਹੀ ਖੇੜਾ, ਖੁਸ਼ੀ ਖੁਸ਼ੀ, ਜਿਹੜੀ ਗਮ ਦੇ ਵਿੱਚ ਬਦਲਦੀ ਨਹੀਂ ਜੀ। ਸੋ ਗੁਰੂ ਜੀ ਕਹਿੰਦੇ ਸੁਣਿਐ ਸਤੁ ਸੰਤੋਖੁ ਗਿਆਨ। ਸੱਤ ਦੇ ਪੈਰ ਦੇ ਵਿੱਚ ਜੀ ਇੱਥੇ ਔਂਕੜ ਲੱਗਿਆ ਹੋਇਆ ਹੈ ਵਿਆਕਰਨ, ਜੇ ਕਿਸੇ ਨੇ ਧਿਆਨ ਨਾਲ ਪੜ੍ਹਿਓ ਔਂਕੜ ਲੱਗਿਆ। ਇੱਥੇ ਸੱਤ ਸੱਚ ਦੀ ਗੱਲ ਨਹੀਂ ਹੋ ਰਹੀ, ਇੱਥੇ ਕੀ ਹੋ ਰਿਹਾ ਜੀ? ਗੱਲ ਹੋ ਰਹੀ ਹੈ ਦਾਨ। ਇਹਦਾ ਅਰਥ ਹੈ ਦਾਨ। ਕਹਿੰਦੇ ਵੀ ਜਿਹੜਾ ਪ੍ਰਮਾਤਮਾ ਦੇ ਨਾਮ ਦੀ ਧੁਨ ਨੂੰ ਸੁਣਨਾ ਸ਼ੁਰੂ ਕਰ ਦਿੰਦਾ ਹੈ, ਉਹਦੇ ਅੰਦਰ ਦਾਨ ਦੀ ਬਿਰਤੀ ਪੈਦਾ ਹੋ ਜਾਂਦੀ ਹੈ ਜੀ। ਦਾਨ ਦੇਣਾ ਕਿਸੇ ਨੂੰ, ਦਾਨ ਦਾ ਅਰਥ ਕੀ ਹੈ ਜੀ? ਦੇਣਾ, ਦਾਨ, ਦਾਨ ਦੇਣ ਵਾਲੀ ਬਿਰਤੀ ਰੱਖਣੀ। ਕਿਉਂਕਿ ਆਪਾਂ ਵੇਖਦੇ ਹਾਂ ਵੀ ਬੱਚਾ ਹੁੰਦਾ ਨਾ ਜਦੋਂ ਛੋਟਾ, ਉਹਦੇ ਵਿੱਚ ਦੇਣ ਦੀ ਬਿਰਤੀ ਨਹੀਂ ਹੁੰਦੀ, ਲੈਣ ਦੀ ਬਿਰਤੀ ਹੁੰਦੀ ਹੈ ਜੀ। ਤੁਸੀਂ ਕਦੇ ਨੋਟ ਕਰਕੇ ਵੇਖਿਓ, ਆਪਣੇ ਘਰਾਂ ਵਿੱਚ ਬੱਚੇ ਐ, ਉਹ ਖਿਡੌਣੇ ਇਕੱਠੇ ਕਰੀ ਜਾਣਗੇ, ਕਰੀ ਜਾਣਗੇ। ਜਦੋਂ ਕਹਿ ਦਈਏ ਵੀ ਆਹ ਖਿਡੌਣਾ ਤੂੰ ਆਪਦੇ ਭੈਣ ਨੂੰ ਦੇ ਦੇ ਜਾਂ ਵੀਰ ਨੂੰ ਦੇ ਦੇ, ਕਹਿੰਦਾ ਨਾ ਨਾ, ਨਹੀਂ ਦੇਣਾ, ਕਿਉਂਕਿ ਉਹ ਲੈਣ ਦੀ ਬਿਰਤੀ ਜਾਣਦਾ, ਦੇਣ ਦੀ ਬਿਰਤੀ ਉਹਦੇ ਅੰਦਰ ਹੈ ਹੀ ਨਹੀਂ।
ਬਸ ਗੁਰੂ ਜੀ ਕਹਿੰਦੇ ਜਦੋਂ ਦੇਣ ਦੀ ਬਿਰਤੀ ਪੈਦਾ ਹੋ ਗਈ, ਕਹਿੰਦੇ ਪਰਮਾਤਮਾ ਦੇ ਮਨੁੱਖ ਬਹੁਤ ਨੇੜੇ ਹੁੰਦਾ ਹੈ ਜੀ। ਜਦੋਂ ਕਿਸੇ ਤੁਹਾਡੇ ਅੰਦਰ ਨਾ ਪਿਆਰ, ਆਪਦੇ ਅੰਦਰ ਝਾਤ ਮਾਰ ਕੇ ਵੇਖਿਓ, ਜਦੋਂ ਤੁਹਾਡੇ ਅੰਦਰ ਕਿਸੇ ਨੂੰ ਭਲਾ ਕਰਨ ਦੀ, ਦਾਨ ਦੀ ਬਿਰਤੀ ਬਣ ਗਈ ਨਾ ਤੁਹਾਡੇ ਅੰਦਰ, ਵੀ ਚੱਲ ਮਣਾ ਗਰੀਬ ਬੰਦਾ ਵਿਚਾਰਾ, ਪੈਰਾਂ 'ਚ ਚੱਪਲਾਂ ਹੀ ਹੈ ਨੀ ਗਾ, ਲੈ ਚੱਪਲਾਂ ਲੈ ਕੇ ਦੇ ਕਰਾਂ, ਲੈ ਮਣਾ ਗਰੀਬ ਬੱਚਾ ਹੈ, ਵਧੀਆ ਪੜ੍ਹਨ ਦੇ ਵਿੱਚ ਹੁਸ਼ਿਆਰ ਹੈ, ਵਧੀਆ ਨੰਬਰ ਲੈਂਦਾ ਗਾ, ਫਸਟ ਆਉਂਦਾ ਗਾ, ਲੈ ਇਹਦੀ ਫੀਸ ਮੈਂ ਭਰੂੰਗਾ ਐਤਕੀ। ਦਾਨ ਦੀ ਬਿਰਤੀ ਕਦੇ ਬਣ ਜੇ ਜੀ। ਕੋਈ ਗਰੀਬ ਵਿਚਾਰਾ ਪਰਚੀ ਲਈ ਫਿਰਦਾ ਦਵਾਈ ਵਾਸਤੇ, ਪੈਸੇ ਹੈ ਨਹੀਂ ਜੇਬ ਦੇ ਵਿੱਚ, ਮਣਾ ਤੇਰੀ ਜੇਬ ਭਰੀ ਹੈ ਪੈਸਿਆਂ ਨਾਲ, ਆ ਚੱਕ ਭਾਈ, ਲੈ ਮੈਂ ਦਵਾਈ ਮੈਂ ਦਵਾਉਣਾ ਤੈਨੂੰ। ਹਾਂ, ਦਾਨ ਦੇਣ ਵਾਲੇ ਅਕਲੀ ਕੀਚੈ ਦਾਨ ਵੀ ਲਿਖਿਆ ਬਾਣੀ ਵਿੱਚ। ਦਾਨ ਵੇਲੇ ਅਕਲ ਵੀ ਜ਼ਰੂਰੀ ਹੈ ਪਿਆਰਿਓ। ਇਹ ਵੀ ਨਹੀਂ ਆਪਾਂ ਵੀ ਅਗਲਾ ਸ਼ਰਾਬਾਂ ਪੀਂਦਾ ਫਿਰੇ ਤੇ ਆਪਾਂ ਚੱਕ ਕੇ ਉਹਨੂੰ ਕਹਦੇ ਚੱਕ 500 ਰੁਪਈਆ ਲੈ ਜਾ। ਨਾ, ਦਾਨ ਕਰਨ ਵੇਲੇ ਬਾਣੀ 'ਚ ਲਿਖਿਆ ਅਕਲ ਵੀ ਜ਼ਰੂਰੀ ਹੈ। ਅਕਲ ਸਾਨੂੰ ਦਿੱਤੀ ਹੈ ਪਰਮਾਤਮਾ ਨੇ। ਸੋ ਇਹ ਵੀ ਨਹੀਂ ਗਾ ਵੀ ਗਲਤ ਪਾਸੇ ਪੈਸੇ ਦੀ ਵਰਤੋਂ ਹੋ ਜਾਵੇ, ਕੋਈ ਮੰਗਣ ਆ ਜੇ ਤੇ ਆਪਾਂ ਚੱਕ ਕੇ ਪੈਸੇ ਦੇ ਦਈਏ ਉਹਨੂੰ। ਨਾ, ਬਾਣੀ ਬੈਲੈਂਸ ਜੀਵਨ ਦਿੰਦੀ ਹੈ। ਸੋ ਦਾਨ ਦੀ ਬਿਰਤੀ ਕਦੋਂ ਪੈਦਾ ਹੁੰਦੀ ਹੈ? ਕਿਸੇ ਨੂੰ ਦੇਣ ਦੀ ਕਦੋਂ ਬਿਰਤੀ ਪੈਦਾ ਹੋਊ? ਜਦੋਂ ਸੰਤੋਖ ਆ ਗਿਆ। ਸਤ ਸੰਤੋਖ, ਸੰਤੋਖੀ ਜੀਵਨ ਵਾਲਾ ਮਨੁੱਖ ਕਿਸ ਨੂੰ ਦੇ ਸਕਦਾ ਨਾ ਜੀ। ਤੇ ਜਿਹੜਾ ਆਪ ਹੀ ਭੁੱਖਾ ਫਿਰਦਾ ਹੈ, ਉਹ ਕਿਸ ਨੂੰ ਕੀ ਦੇ ਦੂਗਾ ਜੀ? ਜਿਹਦੇ ਅੰਦਰ ਆਪਦੀ ਭੁੱਖ ਵਸੀ ਹੈ, ਕਹਿੰਦਾ ਪੀੜ੍ਹੀਆਂ ਦਾ ਜੋੜ ਕੇ ਦੇ ਕੇ ਜਾਵਾਂ ਮੈਂ ਹੁਣ, ਆਉਣ ਵਾਲੀਆਂ ਪੀੜ੍ਹੀਆਂ ਇਹਨਾਂ ਨੂੰ ਕਰਨੇ ਨਾ ਪਵੇ ਕੁਛ। ਕਹਿੰਦਾ ਇੰਨਾ ਇਕੱਠਾ ਕਰਤਾ, ਕਹਿੰਦਾ ਚੱਕੋ ਆਹ ਲਓ, ਤੁਹਾਨੂੰ ਨਹੀਂ ਲੋੜ ਪੈਂਦੀ। ਸੁਰਿੰਦਰਨਾਥ ਨੇ ਕੀਤੀ ਸੀ ਨਾ ਪਾਪਾਂ ਨਾਲ ਮਾਇਆ ਇਕੱਠੀ, ਗਵਰਨਰ ਸੀ ਪੰਜਾਬ ਦਾ, ਬਜ਼ੁਰਗਾਂ ਨੂੰ ਪਤਾ ਹੈ ਗੱਲ ਦਾ। ਪੰਜਾਬ ਦਾ ਗਵਰਨਰ ਸੀ, ਇਕੱਠੀ ਕੀਤੀ ਸੀ ਪਾਪਾਂ ਵਾਲੀ ਮਾਇਆ। ਜਹਾਜ਼ ਦੇ ਵਿੱਚ 9 ਜੀਆਂ ਸਮੇਤ ਮਾਰਿਆ ਗਿਆ ਸੀਗਾ ਜੀ। ਜਹਾਜ਼ ਦੇ ਵਿੱਚ ਜਿੰਨੇ ਕਰਮਚਾਰੀ ਸੀ ਨਾ, ਪੈਸੇ ਇਕੱਠੇ ਕਰਕੇ ਲੈ ਕੇ ਚੱਲਿਆ ਸੀ ਬਾਹਰ ਹੋਟਲ ਖਰੀਦਣ ਵਾਸਤੇ ਨੇਪਾਲ ਦੇ ਵਿੱਚ। ਜਾਂਦਾ ਸੀ ਪਹਾੜੀਆਂ ਦੇ ਉੱਤੇ, ਫਿਰ ਹਾਦਸਾਗ੍ਰਸਤ ਹੋਇਆ ਨਾ ਜਹਾਜ਼, ਤੇ ਉਹਦੇ ਘਰੋਂ ਕਿੰਨਾ ਮਿਲਿਆ ਸੀ ਸਿਉਣਾ, ਕੁਆਂਟਲਾਂ ਦੇ ਹਿਸਾਬ ਨਾਲ ਤਾਂ ਚਾਂਦੀ ਮਿਲੀ ਸੀ ਡਲੇ ਦੇ ਰੂਪ ਵਿੱਚ, ਕੁਆਂਟਲਾਂ ਦੇ ਹਿਸਾਬ ਨਾਲ। ਤੇ ਪਤਾ ਨਹੀਂ ਕਿੰਨਾ ਕਿੱਲੋ ਸਿਉਣਾ ਮਿਲਿਆ ਸੀ ਜੀ, 7 ਕਿੱਲੋ ਸਿਉਣਾ ਡਲੇ ਰੂਪ ਦੇ ਵਿੱਚ, 7 ਕਿੱਲੋ ਸਿਉਣਾ ਡਲਾ ਐਡਾ ਅਰਬਾਂ ਰੁਪਇਆ ਘਰੇ ਪਿਆ ਸੀ, ਲੋਕਰ ਭਰੇ ਸਾਰੇ। ਕਿੱਥੇ ਜਮ੍ਹਾਂ ਹੋ ਗਏ ਜੀ? ਦਿੱਲੀ। ਕੀ ਲੈ ਗਿਆ ਨਾਲ? ਪਾਪਾਂ ਬਾਝੋਂ ਹੋਵੈ ਨਾਹੀ ਮੋਇਆ ਸਾਥ ਨਾ ਜਾਈ। ਇਤਿਹਾਸ ਬਣ ਗਿਆ ਨਾ, ਆਹ ਗੱਲ ਆਪਾਂ ਕਰ ਰਹੇ ਹਾਂ, ਇਤਿਹਾਸ ਲਿਖਿਆ ਪਿਆ ਜੀ। ਕੋਈ ਆਪਾਂ ਆਪਦੇ ਕੋਲੋਂ ਗੱਲ ਬਣਾ ਕੇ ਨਹੀਂ ਗੁਰੂ ਦੀ ਹਜ਼ੂਰੀ ਝੂਠ ਬੋਲਦੇ।
ਪਾਪ ਲਿਖੇ ਗਏ, ਲੈ ਕੀ ਗਿਆ ਨਾਲ? ਨਾ ਬੰਗਲਾ ਉਹ ਪਿਆ ਗਾ, ਨਾ ਜ਼ਮੀਨਾਂ, ਨਾ ਕੋਈ ਜਾਇਦਾਦ, ਕੁਛ ਨਹੀਂ ਗਿਆ। ਪਾਪ ਇਕੱਠੇ ਕਰਕੇ ਲੈ ਗਿਆ। ਮਨਾ ਜੇ ਤੂੰ ਵੀ ਐਂ ਕਰੇਗਾ ਨਾ ਵੀ ਆਪਦੇ ਭਰਾ ਦਾ ਹੱਕ ਮਾਰ ਲਵੇ ਨਾ, ਇਹ ਨਾਲ ਤੇਰੇ ਵੀ ਨਹੀਂ ਜਾਣਾ, ਇੱਥੇ ਹੀ ਪਿਆ ਰਹਿ ਜਾਣਾ ਨਾਲ। ਤੇ ਲੋਕ ਤੈਨੂੰ ਲਾਹਨਤਾਂ ਹੀ ਪਾਇਆ ਕਰਨਗੇ, ਉਹਨੇ ਠੱਗੀ ਮਾਰੀ ਸੀ, ਉਹ ਗਿਆ ਨਾ, ਉਹਨੇ ਆਹ ਕੀਤਾ ਸੀ, ਉਹ ਗਿਆ ਨਾ, ਐਂ ਮਿਲਣਾ ਲਾਹਨਤਾਂ ਤੈਨੂੰ ਵੀ ਮਿਲਣਗੀਆਂ ਮਨਾ ਮੇਰਿਆ, ਜੇ ਗਲਤ ਕੰਮ ਕਰੇਗਾ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਸੰਤੋਖ ਵਾਲਾ ਜੀਵਨ ਹੋ ਜਾਂਦਾ ਮਨੁੱਖ ਦਾ, ਸੰਤੋਖੀ ਵਿਅਕਤੀ ਅੰਦਰ ਸਦਾ ਹੀ ਰੱਜਿਆ ਰੱਜਿਆ ਰੱਜੀ ਰੂਹ ਹੁੰਦੀ ਹੈ ਜੀ ਰੱਬ ਦੇ ਪਿਆਰੇ, ਉਹਨਾਂ ਦੇ ਅੰਦਰ ਭੁੱਖ ਨਹੀਂ ਹੁੰਦੀ। ਹਾਂ ਠੀਕ ਹੈ ਭਾਈ, ਟਾਈਮ ਪਾਸ ਵਾਸਤੇ ਮਾਇਆ ਇਹ ਵੀ ਜ਼ਰੂਰੀ ਹੈ, ਐਵੇਂ ਨਹੀਂ ਵੀ ਭਾਈ ਪੈਸੇ ਜੇਬ 'ਚ ਜਮ੍ਹਾਂ ਹੀ ਨਾ ਹੋਣਾ। ਉਹ ਬਾਬਾ ਕਬੀਰ ਜੀ ਨੇ ਵੀ ਮੰਗੀ ਹੈ, ਭਗਤ ਧੰਨੇ ਨੇ ਜੀ ਵੀ ਮੰਗੀ ਹੈ। ਦਾਲ ਸੀਧਾ ਮੰਗੋ ਘੀਓ ਹਮਰਾ ਖੁਸ਼ੀ ਕਰੈ ਨਿਤ ਜੀਓ। ਪਨੀਆ ਛਾਦਰ ਨੀਕਾ ਅਨਾਜ ਮੰਗੋ ਸਤ ਸੀਕਾ। ਗਊ ਭੈਂਸ ਮੰਗੋ ਲਵੇਰੀ ਇੱਕ ਤਾਜਣ ਤੁਰੀ ਚੰਗੇਰੀ। ਘਰ ਕੀ ਗੀਹਣ ਚੰਗੀ ਜਨ ਧੰਨਾ ਲੇਵੈ ਮੰਗੀ। ਮੰਗਿਆ ਤਾਂ ਰੱਬ ਤੋਂ ਵੀ ਪਿਆਰਿਆਂ ਨੇ, ਪਰ ਲੋੜਵੰਦ ਹੈ। ਇੱਥੇ ਭਗਤ ਧੰਨਾ ਜੀ ਨੇ ਕਿਹਾ ਵੀ ਮੈਨੂੰ 1 ਕਰੋੜ ਰੁਪਇਆ ਦੇ ਦੀ ਨਾ, ਦਾਲ ਸੀਧਾ ਮੰਗੋ ਘਿਓ। ਘਰ ਦੇ ਵਿੱਚ ਦਾਲ ਹੋਵੇ, ਘਿਓ ਹੋਵੇ ਮਾਲਕਾ, ਆਟਾ ਹੋਣਾ ਚਾਹੀਦਾ ਹੈ। ਦਾਲ ਸੀਧਾ ਮੰਗੋ ਕਿ ਹਮਰਾ ਖੁਸ਼ੀ ਕਰੈ। ਜਿਹੜਾ ਤੜਕੇ ਹੱਥ ਨੇ ਮੇਰੇ ਚੁੱਲ੍ਹਾ ਤਪੇ ਮੇਰੇ ਘਰੇ ਮਹਾਰਾਜ, ਚੁੱਲ੍ਹਾ ਵੀ ਤਪਣਾ ਜ਼ਰੂਰੀ ਹੈ। ਭੂਖੇ ਭਗਤ ਨਾ ਕੀਜੈ, ਬਾਬਾ ਕਬੀਰ ਜੀ ਕਹਿੰਦੇ, ਜੈ ਮਾਲਾ ਆਪਣੀ ਲੀਜੈ, ਚੱਕ ਆਪਦੀ ਮਾਲਾ, ਮੈਥੋਂ ਨਹੀਂ ਨਾਮ ਜਪੀਦਾ ਭੁੱਖੇ ਢਿੱਡ। ਜਹ ਮਾਲਾ ਆਪਣੀ ਲੀਜੈ, ਆ ਚੱਕ ਆਪਦੀ ਮਾਲਾ, ਮੈਥੋਂ ਨਹੀਂ। ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਜਿਹੜਾ ਰੱਬ ਦਾ ਪਿਆਰਾ ਨਾਮ ਦੀ ਧੁਨ ਨੂੰ ਸੁਣਦਾ ਹੀ ਰਹਿੰਦਾ ਹੈ, ਉਹਦੇ ਅੰਦਰ ਸਤ ਸੰਤੋਖ ਦਾਨ ਵਾਲੀ ਬਿਰਤੀ ਪੈਦਾ ਹੋ ਜਾਂਦੀ ਹੈ ਤੇ ਸੰਤੋਖੀ ਜੀਵਨ ਹੋ ਜਾਂਦਾ ਹੈ ਜੀ। ਤੇ ਗਿਆਨ, ਸਤ ਸੰਤੋਖ ਗਿਆਨ, ਗਿਆਨ ਬਹੁਤ ਵੱਡਾ ਹੁੰਦਾ ਰੱਬ ਦੇ ਪਿਆਰਿਆਂ ਅੰਦਰ। ਉਹਨਾਂ ਨੂੰ ਗਿਆਨ ਕਿਤੋਂ ਪਿਆਰੋ ਫਿਰ ਨਾ ਪੜ੍ਹਨ ਦੀ ਲੋੜ ਨਹੀਂ ਪੈਂਦੀ ਰੱਬ ਦੇ ਪਿਆਰਿਆਂ ਨੂੰ। ਰੱਬ ਦੇ ਪਿਆਰਿਆਂ ਦਾ ਅੰਦਰ ਹੀ ਸਭ ਕੁਝ ਗਿਆਨ ਇੰਨਾ ਹੋ ਜਾਂਦਾ, ਗਹਿਰਾ ਗਿਆਨ, ਅੰਦਰ ਹੀ ਸਭ ਕੁਝ ਫੁੱਟ ਪੈਂਦਾ, ਫੁਹਾਰਾ ਅੰਦਰ ਹੀ ਬਣ ਜਾਂਦਾ ਜੀ। ਰੱਬ ਦੇ ਪਿਆਰੇ ਝਰਨਾ ਹੀ ਬਣ ਜਾਂਦੇ ਆ ਆਪ ਹੀ। ਇੱਕ ਤਾਂ ਹੁੰਦਾ ਨਾ ਨਦੀ ਵਿੱਚ ਪਾਣੀ ਆ ਰਿਹਾ ਪਿਛਾਂਹ ਤੋਂ ਝਰਨਿਆਂ ਦੇ ਵਿੱਚ, ਇੱਕ ਝਰਨਾ ਜਿੱਥੋਂ ਪਾਣੀ ਆਟੋਮੈਟਿਕ ਹੀ ਨਿਕਲ ਰਿਹਾ ਗਾ, ਆ ਰਿਹਾ ਗਾ, ਝਰਨਾ ਬਣ ਜਾਣਾ। ਇੱਕ ਤਾਂ ਬਾਹਰੋਂ ਮੰਨ ਲਓ ਇੱਕ ਤਾਂ ਖੂਹ ਹੈ, ਜਿਹੜਾ ਇੱਕ ਖੂਹ ਦੇ ਵਿੱਚ ਪਾਣੀ ਹੈ ਉਹ ਆਪਦੇ ਖੂਹ ਦਾ ਪਾਣੀ ਹੈ। ਇੱਕ ਉੱਪਰੋਂ ਝਰਨਾ ਆ ਰਿਹਾ, ਉਹ ਉੱਪਰਲੀਆਂ ਪਹਾੜੀਆਂ ਦੇ ਵਿੱਚੋਂ ਪਾਣੀ ਆ ਰਿਹਾ ਗਾ, ਇੱਕ ਖੂਹ ਬਣ ਗਿਆ। ਰੱਬ ਦੇ ਪਿਆਰੇ ਖੂਹ ਦੇ ਪਾਣੀ ਵਰਗੇ ਬਣ ਜਾਂਦੇ ਆ ਜੀ। ਖੂਹ ਦਾ ਪਾਣੀ ਮੁੱਕਦਾ ਨਹੀਂ ਨਾ, ਖੂਹ ਦਾ ਬੈਲੈਂਸ ਇੱਕ ਥਾਂ 'ਤੇ ਬਣ ਕੇ ਰਹਿੰਦਾ ਜੀ। ਜਿੰਨਾ ਕੁ ਪਾਣੀ ਕੱਢਦੇ ਹਾਂ ਆਪਾਂ ਉਨਾ ਕੁ ਇਕੱਠਾ ਹੋ ਜਾਂਦਾ, ਜਿੰਨਾ ਕੱਢਦੇ ਹਾਂ ਉਨਾ ਇਕੱਠਾ ਹੋ ਜਾਂਦਾ। ਰੱਬ ਦੇ ਪਿਆਰਿਆਂ ਦਾ ਗਿਆਨ ਆ ਨਾ, ਜਿੰਨਾ ਵੰਡੀ ਜਾਂਦੇ ਆ ਹੋਰ ਵਧੀ ਜਾਂਦਾ, ਜਿੰਨਾ ਵੰਡੀ ਜਾਂਦੇ ਆ ਵਧੀ ਜਾਂਦਾ ਹੈ। ਅੰਦਰ ਪਰ ਪਹਾੜਾਂ ਵਾਲੀ ਬਿਰਤੀ ਨਹੀਂ ਹੁੰਦੀ ਰੱਬ ਦੇ ਅੰਦਰ, ਰੱਬ ਦੇ ਪਿਆਰਿਆਂ ਅੰਦਰ ਨਿਮਰਤਾ ਵਾਲੀ ਖੂਹ ਵਾਲੀ ਬਿਰਤੀ ਹੁੰਦੀ ਹੈ ਜੀ। ਗੱਲ ਦੋਨੇ ਪਾਸੇ ਆ ਜਾਓ ਜੀ। ਪਹਾੜ ਉੱਚਾ ਹੁੰਦਾ ਹੈ ਤੇ ਖੂਹ ਨੀਵਾਂ ਹੁੰਦਾ ਹੈ, ਤੇ ਖੂਹ ਦਿੰਦਾ ਵੀ ਪਾਣੀ ਉਹਨਾਂ ਨੂੰ ਆ ਜਿਹੜਾ ਨੀਵਾਂ ਹੋ ਕੇ, ਡੋਲ ਨੀਵਾਂ ਹੋ ਕੇ ਭਰਨਾ ਪਊ ਨਾ ਜੀ। ਤੇ ਪਹਾੜਾਂ ਦੇ ਉੱਤੋਂ ਤਾਂ ਡਿੱਗਦਾ ਹੀ ਹੁੰਦਾ ਪਾਣੀ ਫਿਰ ਭਾਈ, ਉਹ ਫਿਰ ਕਈਆਂ ਦੇ ਹੋ ਸਕਦਾ ਰੋੜ ਕੇ ਵੀ ਲਿਜਾ ਜਾਂਦਾ ਹੈ। ਪਹਾੜਾਂ ਤੋਂ ਆਇਆ ਪਾਣੀ ਕਈਆਂ ਨੂੰ ਵੇਖਦੇ ਹਾਂ ਆਪਾਂ ਵੀਡੀਓ ਵਿੱਚ ਰੋੜ ਕੇ ਵੀ ਲੈ ਜਾਂਦਾ ਜੀ। ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਰੱਬ ਦੇ ਪਿਆਰੇ ਗਿਆਨਵਾਨ ਬਹੁਤ ਹੋ ਜਾਂਦੇ ਆ, ਬੜਾ ਗਹਿਰਾ ਗਿਆਨ ਗੁਰੂ ਦੇ ਦਿੰਦਾ ਹੈ। ਸੁਣਿਆ 68 ਕਾ ਇਸ਼ਨਾਨ, 68 ਤੀਰਥਾਂ ਦਾ ਇਸ਼ਨਾਨ ਰੱਬ ਦੇ ਪਿਆਰਿਆਂ ਦਾ ਪ੍ਰਮਾਤਮਾ ਦੇ ਨਾਮ ਨੂੰ ਸੁਣਨ ਦੇ ਨਾਲ ਘਰੇ ਬੈਠੇ ਹੋ ਜਾਂਦਾ ਜੀ। ਉਹਨਾਂ ਨੂੰ ਕਿਤੇ ਜਾਣ ਦੀ ਕੋਈ ਲੋੜ ਨਹੀਂ ਨਾ, ਘਰੇ ਬੈਠੇ ਇਸ਼ਨਾਨ। ਗਾਵਣ ਤੁਧ ਨੂੰ 68 ਤੀਰਥ, ਬਾਣੀ ਚੱਲੇ ਹੈ ਨਾ ਵੀ ਮਾਲ 68 ਤੀਰਥ ਨਾਲੇ ਤੇਰੇ ਨਾਲ ਹੀ ਰਹਿੰਦੇ, ਰੱਬ ਦੇ ਪਿਆਰਿਆਂ ਸਦਾ ਹੀ ਨਾਲ ਰਹਿੰਦੇ 68 ਤੀਰਥ। ਤੀਰਥਾਂ ਦੇ ਉੱਤੇ ਜਾਣ ਦੀ ਲੋੜ ਨਹੀਂ ਪੈਂਦੀ। ਬਾਬਾ ਕਬੀਰ ਜੀ ਨੇ ਤਾਂ ਕਹਿ ਦਿੱਤਾ, ਕਹਿਤ ਕਬੀਰ ਹਉ ਭਇਆ ਉਦਾਸ, ਤੀਰਥ ਵੱਡਾ ਕਿ ਹਰ ਕਾ ਦਾਸ। ਕਹਿੰਦੇ ਵੀ ਐਂ ਦੱਸੋ, ਸਵਾਲ ਕਰਤਾ ਜੀ, ਸਵਾਲ ਕਰਤਾ, ਕਹਿੰਦੇ ਵੀ ਐਂ ਦੱਸੋ ਤੀਰਥ ਵੱਡਾ ਹੈ ਕਿ ਤੀਰਥ ਉੱਤੇ ਜਿਹਦੇ ਪੈਰ ਧਰਨ ਦੇ ਨਾਲ ਤੀਰਥ ਬਣ ਗਿਆ ਉਹ ਵੱਡਾ ਗਾ। ਹੁਣ ਆਪਾਂ ਵੀ ਸੋਚ ਗਏ ਵੀ ਤੀਰਥ ਵੱਡਾ ਹੋਊ ਕਿ ਜਿੱਥੇ ਪੈਰ ਧਰਨ ਦੇ ਨਾਲ ਬਾਬਾ ਨਾਨਕ ਦੇ ਪੈਰ ਧਰਿਆ, ਉਹ ਜਿੱਥੇ ਉਹ ਤੀਰਥ ਬਣ ਗਿਆ, ਜਗ੍ਹਾ ਪੂਜਣ ਯੋਗ ਹੋ ਗਈ। ਰੱਬ ਦੇ ਪਿਆਰਿਆਂ ਦਾ ਜਿੱਥੇ ਜਨਮ ਹੁੰਦਾ ਪਿਆਰਿਓ, ਉਹ ਵੀ ਪੂਜਣ ਯੋਗ ਜਗ੍ਹਾ ਬਣ ਜਾਂਦੀ, ਤੀਰਥ ਬਣ ਜਾਂਦਾ ਹੈ। ਜਿੱਥੇ ਰੱਬ ਦੇ ਪਿਆਰੇ ਵਿਚਰਦੇ ਹੈ, ਉਹ ਵੀ ਜਗ੍ਹਾ ਪੂਜਣ ਯੋਗ ਹੋ ਜਾਂਦੀ ਹੈ। ਤੇ ਜਿੱਥੇ ਰੱਬ ਦੇ ਪਿਆਰੇ ਦੀ ਮੌਤ ਹੁੰਦੀ ਹੈ ਪਿਆਰਿਓ, ਉੱਥੇ ਉਹ ਜਗ੍ਹਾ ਵੀ ਪੂਜਣ ਯੋਗ ਬਣ ਜਾਂਦੀ, ਤੀਰਥ ਬਣ ਜਾਂਦੀ। ਰੱਬ ਦੇ ਪਿਆਰਿਆਂ ਦੀ ਜਗ੍ਹਾ ਵੀ ਤੀਰਥ ਬਣ ਜਾਂਦੀ ਹੈ। ਕਿਉਂ? ਉਹ ਰੱਬ ਦਾ ਰੂਪ ਸੁਣਦੇ ਰਹਿੰਦੇ ਨਾਮ ਨੂੰ, ਤੇ ਤੀਰਥ ਉਹਨਾਂ ਦੇ ਨਾਲ ਹੀ ਰਹਿੰਦਾ ਜੀ, ਹਮੇਸ਼ਾ ਤੀਰਥ ਉਹਨਾਂ ਦੇ ਨਾਲ ਰਹਿੰਦਾ। ਭਗਤ ਰਵਿਦਾਸ ਜੀ ਨੇ ਜਿੱਥੇ ਜਨਮ ਲਿਆ, ਬਣੀ ਪਿਆ ਨਾ ਜਗ੍ਹਾ, ਫਿਰ ਕੌਣ ਉਹਨਾਂ ਨੂੰ ਮਾਰ ਸਕਦਾ ਜੀ। ਭਗਤ ਬਾਬਾ ਕਬੀਰ ਜੀ ਨੇ ਜਿੱਥੇ ਮੌਤ ਹੋਈ ਹੜੰਬੇ ਦੇ ਵਿੱਚ, ਉੱਥੇ ਜਗ੍ਹਾ ਬਣੀ ਵੀ ਹੈ, ਫਿਰ ਵੇਖ ਲਓ ਫਿਰ ਜਾ ਕੇ। ਸੋ ਗੁਰੂ ਜੀ ਕਹਿੰਦੇ ਭਾਈ ਜਿਹੜੇ ਪ੍ਰਮਾਤਮਾ ਦਾ ਨਾਮ ਸੁਣਦੇ ਰਹਿੰਦੇ ਆ, ਉਹਨਾਂ ਦਾ ਤੀਰਥ ਨਾਲ ਹੀ ਰਹਿੰਦੇ ਆ। ਸੁਣਿਆ ਪੜ ਪੜ ਪਾਵੈ ਮਾਨ। ਕੋਈ ਬੰਦਾ ਪੜ੍ਹੇ ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਪੜ੍ਹਾਈ ਕਰੇ, ਉਹਨੂੰ ਫਿਰ ਵੀ ਆਪਾਂ ਵੇਖਦੇ ਹਾਂ ਯੂਨੀਵਰਸਿਟੀਆਂ ਵੱਡੇ ਵੱਡੇ ਥਾਵਾਂ ਦੇ ਉੱਤੇ ਉਹਨਾਂ ਮਾਣ ਸਤਿਕਾਰ ਹੁੰਦਾ ਨਾ, ਸਾਰੀ ਦੁਨੀਆ ਦੇ ਵਿੱਚ ਵੇਖਦੇ ਹਾਂ ਆਪਾਂ। ਗੁਰੂ ਜੀ ਕਹਿੰਦੇ ਜਿਹੜੇ ਪ੍ਰਮਾਤਮਾ ਦੇ ਨਾਮ ਦੀ ਧੁਨ ਨੂੰ ਸੁਣਦੇ ਰਹਿੰਦੇ ਆ, ਉਹਨਾਂ ਨੂੰ ਕਹਿੰਦੇ ਐਡਾ ਵੱਡਾ ਮਾਣ ਪ੍ਰਾਪਤ ਹੋ ਜਾਂਦਾ, ਐਡਾ ਵੱਡਾ ਮਾਣ ਸਾਰੀ ਦੁਨੀਆ ਦੇ ਵਿੱਚ। ਦੁਨੀਆ ਦਾ ਹੋ ਸਕਦਾ ਵੀ ਭਾਰਤ ਦਾ ਪ੍ਰਧਾਨ ਮੰਤਰੀ ਜਿਹੜਾ ਉਹਦੀ ਭਾਰਤੀ 'ਚ ਚੱਲੇ, ਹੋਰ ਕਿਤੇ ਨਾ ਚੱਲੇ, ਪਰ ਪਰਮਾਤਮਾ ਦੇ ਰੱਬ ਦੇ ਪਿਆਰਿਆਂ ਦੇ ਕਹਿੰਦੇ ਬਚਨ ਸਾਰੀ ਦੁਨੀਆ ਵਿੱਚ ਚੱਲਦਾ ਗਾ, ਸਾਰੀ ਦੁਨੀਆ ਦੇ ਵਿੱਚ। ਉਹਨਾਂ ਦਾ ਕੋਈ ਹੱਦਾ ਬੰਦਾ ਨਹੀਂ ਗਾ ਹੁੰਦਾ ਵੀ ਭਾਈ ਤੂੰ ਤਾਂ ਇੱਥੇ ਹੀ ਆਂਗਾ। ਸੋ ਅਗਲੀ ਪੰਕਤੀ ਜੀ ਕਹਿੰਦੇ ਵੀ ਸੁਣਿਆ ਲਾਗੈ ਸਹਿਜ ਧਿਆਨ। ਕਿਵੇਂ ਜਿਹੜੇ ਮਨੁੱਖ ਧਿਆਨ ਲਾਉਂਦੇ ਆ ਜੀ, ਜਿਵੇਂ ਜੋਗੀ ਲੋਕ ਸੀ ਨਾ, ਬੜਾ ਧਿਆਨ ਲਾਉਂਦੇ ਸੀਗੇ, ਬਹਿਣਾ ਕਿੰਨਾ ਕਿੰਨਾ ਲੰਮਾ ਲੰਮੀਆਂ ਸਮਾਧੀਆਂ ਲਾਉਣੀਆਂ ਪੈਂਦੀਆਂ ਧਿਆਨ। ਕਹਿੰਦੇ ਜਿਹੜੇ ਪਰਮਾਤਮਾ ਦੇ ਨਾਮ ਦੀ ਧੁਨ ਨੂੰ ਸੁਣਨ ਲੱਗ ਜਾਂਦੇ ਐ, ਉਹਨਾਂ ਨੂੰ ਕਹਿੰਦੇ ਧਿਆਨ ਦੀ ਅਵਸਥਾ ਥੋੜ੍ਹੇ ਸਮੇਂ ਵਿੱਚ ਹੀ ਪ੍ਰਾਪਤ ਹੋ ਜਾਂਦੀ ਹੈ। ਉਹਨਾਂ ਨੂੰ ਕਿਤੇ ਬਹੁਤਾ ਯਤਨ ਕਰਨ ਦੀ ਲੋੜ ਨਹੀਂ ਪੈਂਦੀ ਪਿਆਰਿਓ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਰੱਬ ਦੇ ਪਿਆਰਿਆਂ ਦੀ ਸੁਰਤ ਹਮੇਸ਼ਾ ਖੇੜੇ ਵਿੱਚ ਰਹਿੰਦੀ ਹੈ, ਵਿਗਾਸ ਵਿੱਚ ਰਹਿੰਦੀ ਹੈ, ਤੇ ਜਿਹੜੇ ਪਰਮਾਤਮਾ ਦੇ ਨਾਮ ਦੀ ਧੁਨ ਨੂੰ ਸੁਣਦੇ ਰਹਿੰਦੇ ਹੈ, ਵਾਹਿਗੁਰੂ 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 ਵਾਹਿਗੁਰੂ, ਬਸ ਕਹਿੰਦੇ ਫਿਰ ਉਹਨਾਂ ਦੇ ਦੁੱਖਾਂ ਦਾ, ਪਾਪਾਂ ਦਾ ਨਾਸ ਹੋ ਜਾਂਦਾ ਹੈ। ਆਪਾਂ ਵੀ ਇਹੀ ਅਰਦਾਸ ਕਰੀਏ, ਸਤਿਗੁਰੂ ਬਹਿੰਦਿਆਂ ਉੱਠਦਿਆਂ ਤੁਰਦਿਆਂ ਫਿਰਦਿਆਂ ਸਿਮਰਨ ਦੀ ਦਾਤ ਬਖਸ਼ੋ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।